ਤੇ ਡੇਢ ਗੁਣਾ ਸਰਜ ਵਧਾ ਵੀ ਸਕਦੀ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਸਾਨੂੰ ਨਾ ਵਧਾ ਵਧਣਾ ਚਾਹੀਦਾ ਹੈ ਤੇ ਨਾ ਘਟਣਾ ਚਾਹੀਦਾ, ਸਾਡਾ ਫਿਕਸਡ ਕਰ ਦਿਓ, ਠੀਕ ਹੈ, ਜਾਂ ਮਿਨੀਮਮ ਕਰ ਦਿਓ। ਮਤਲਬ ਦੋ ਗੇਮ ਹੈ ਵੀ ਜਾਂ ਤਾਂ ਸਾਡਾ ਮਿਨੀਮਮ ਰੇਟ ਤੈਅ ਕਰ ਦਿਓ ਪੱਚੀ ਰੁਪਏ ਪਰ ਕਿਲੋਮੀਟਰ, ਜਾਂ ਸਾਡਾ ਫਿਕਸਡ ਕਰ ਦਿਓ ਵੀ ਇਸ ਤੋਂ ਉੱਤੇ ਨਹੀਂ ਜਾਏਗਾ, ਇਸ ਤੋਂ ਘੱਟ ਵੀ ਨਹੀਂ ਜਾਏਗਾ। ਸਾਡੀ ਸਾਰੇ ਡਰਾਈਵਰਾਂ ਦੀ, ਟਰਾਈ ਸਿਟੀ ਦੀ, ਸਾਰੇ ਐਸੋਸੀਏਸ਼ਨਾਂ ਦੀ, ਸਾਰੇ ਪ੍ਰਧਾਨਾਂ ਦੀ ਇਹੀ ਲੜਾਈ ਹੈ ਕਿ ਸਾਡਾ ਆਹ ਰੇਟ ਜਿਹੜਾ ਤੈਅ ਹੋ ਜਾਣਾ ਚਾਹੀਦਾ ਪੱਚੀ ਰੁਪਏ ਪਰ ਕਿਲੋਮੀਟਰ, ਜਿਹੜੀ ਸਾਡੀ ਸਾਰਿਆਂ ਦੀ ਸਹਿਮਤੀ ਹੋ ਚੁੱਕੀ ਹੈ। ਜਿਹੜੀ ਆਪਾਂ ਵਾਰ-ਵਾਰ ਚਾਰ ਜੁਲਾਈ, ਅੱਠ ਜੁਲਾਈ, ਠੀਕ ਹੈ ਜੀ, ਫਿਰ ਚੌਵੀ ਜੁਲਾਈ, ਫਿਰ ਨੌਂ ਸਤੰਬਰ, ਫਿਰ ਉਸ ਤੋਂ ਬਾਅਦ ਡੀਸੀ ਦਫ਼ਤਰ ਦਾ ਘਿਰਾਓ, ਤੇ ਉਸ ਤੋਂ ਪਹਿਲਾਂ ਜਿਹੜੀ ਦਸ ਦਿਨ ਦੀ ਭੁੱਖ ਹੜਤਾਲ ਜਿਹਦੇ 'ਚ ਸਾਰੀਆਂ ਐਸੋਸੀਏਸ਼ਨਾਂ ਰਲ ਕੇ ਪੱਚੀ ਸੈਕਟਰ ਕੀਤੀ ਸੀਗੀ, ਉਹ ਕਰਦੇ ਆ ਰਹੇ ਆ। ਹੁਣ ਬਾਈ ਜੀ ਜਿਹੜੀ ਅੱਜ ਅਮਿਤ ਤਾਗੀ ਜੀ ਸਾਡੇ ਨਵੇਂ ਜਿਹੜੇ ਐਸਟੀ ਡਿਪਾਰਟਮੈਂਟ ਨੂੰ ਲੀਡ ਕਰ ਰਹੇ ਨੇ, ਸਟੇਟ ਟਰਾਂਸਪੋਰਟ ਸੈਕਟਰੀ ਜਿਹੜੇ ਆਏ ਨੇ, ਉਹ ਪਹਿਲਾਂ ਵੀ ਸੀਗੇ, ਠੀਕ ਹੈ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਹੀ ਓਲਾ ਉਬਰ ਦੇ ਖਿਲਾਫ ਕੋਰਟ ਦੇ ਵਿੱਚ ਜਾਣ ਵਾਲੇ ਵੀ ਇਹ ਸੀਗੇ। ਉਸ ਤੋਂ ਬਾਅਦ ਰੁਪੇਸ਼ ਜੀ ਆ ਗਏ, ਰੁਪੇਸ਼ ਜੀ ਤੋਂ ਦੁਬਾਰਾ ਇਹਨਾਂ ਨੂੰ ਦੁਬਾਰਾ ਫਿਰ ਚਾਰਜ ਮਿਲ ਗਿਆ। ਅਸੀਂ ਅੱਜ ਉਹਨਾਂ ਦਾ welcome ਵੀ ਕੀਤਾ, ਉਹਨਾਂ ਨਾਲ ਮਿਲੇ ਵੀ, ਔਰ ਘੱਟੋ ਘੱਟ ਅਸੀਂ ਚਾਰ ਵਜੇ ਦੇ ਬਾਈ ਜੀ ਇੱਥੇ ਆਏ ਹੋਏ ਆ ਤੇ ਹੁਣ ਟਾਈਮ ਤੁਸੀਂ ਦੇਖ ਲਓ ਸੱਤ ਵੱਜ ਗਏ, ਤਿੰਨ ਘੰਟੇ ਲਗਾਤਾਰ ਮੀਟਿੰਗ ਚੱਲੀ ਹੈ ਤੇ ਬਰੀਫ ਦੇ ਵਿੱਚ ਗੱਲ ਹੋਈ ਹੈ ਸਾਰੀ। ਰੂਲ ਔਰ ਰੈਗੂਲੇਸ਼ਨ ਨਹੀਂ, ਸਾਡੀ ਕਿਸੇ ਨਾਲ ਕੋਈ ਅਸਹਿਮਤੀ ਨਹੀਂ ਹੈ, ਸਾਡੀ ਸਹਿਮਤੀ ਬਣੀ ਹੋਈ ਹੈ। ਜਿਹੜੇ ਰੂਲਸ ਔਰ ਰੈਗੂਲੇਸ਼ਨ ਬਣ ਰਹੇ ਨੇ ਉਹ ਠੀਕ ਬਣ ਰਹੇ ਨੇ, ਬਟ ਰੇਟ ਦੇ ਲਈ ਬਾਈ ਜੀ ਇੱਥੇ ਚੇਂਜ ਆ ਗਿਆ। ਇੱਥੇ ਚੇਂਜ ਇਹ ਆ ਗਿਆ, ਜਿਹੜਾ ਅਸੀਂ ਮਿਨੀਮਮ ਤੇ ਫਿਕਸ ਕਰਾਉਣ ਦੀ ਗੱਲ ਕਰ ਰਹੇ ਹਾਂ, ਇਹ ਮੈਕਸਿਮਮ ਕਹਿ ਰਹੇ ਨੇ। ਹੁਣ ਇਹਦੇ ਵਿੱਚ ਪ੍ਰਸ਼ਾਸਨ ਦੀ ਗੱਲ ਗੋਲ ਹੋ ਗਈ ਹੈ ਤੇ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ ਸੱਚ ਕਿ ਪੱਚੀ ਰੁਪਏ ਮੈਕਸਿਮਮ ਕਰਨ ਦਾ ਸਾਡਾ ਸਾਡੇ ਗਲੇ 'ਚ ਫਾਹ ਪਾਉਣ ਵਾਲਾ ਕੰਮ ਹੈ, ਕਿਉਂਕਿ ਦੋ ਹਜ਼ਾਰ ਬਾਈ 'ਚ ਹੀ ਸਾਨੂੰ ਚੌਂਤੀ ਰੁਪਏ ਮੈਕਸਿਮਮ ਤਾਂ ਦੇ ਹੀ ਰਹੇ ਸੀ ਏਸੀ ਟੈਕਸੀ ਦਾ, ਤੇ ਹੁਣ ਨੌਨ ਏਸੀ ਟੈਕਸੀ ਖਤਮ ਹੋ ਚੁੱਕੀ ਹੈ ਉਹ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਨੌਨ ਏਸੀ ਵੀ ਸੀਗੀ ਜਿਹਦਾ ਰੇਟ ਸੀਗਾ ਉੱਨੀ ਰੁਪਏ ਪਰ ਕਿਲੋਮੀਟਰ। ਹੁਣ ਚੌਂਤੀ ਰੁਪਏ ਏਸੀ ਟੈਕਸੀ ਤੋਂ ਰੇਟ ਸਾਡਾ ਵਧਣਾ ਚਾਹੀਦਾ ਜੇ ਮੈਕਸਿਮਮ ਕਰ ਰਹੇ ਤਾਂ, ਮਤਲਬ ਘੱਟੋ ਘੱਟ ਪੰਜਾਹ ਸੱਠ ਰੁਪਏ ਕਿਲੋਮੀਟਰ ਹੋਣਾ ਚਾਹੀਦਾ। ਉਹ ਇਹ ਕਰ ਨਹੀਂ ਰਹੇ। ਇਹਨਾਂ ਨੇ ਸਾਡੀ ਕਲੌਜ਼ ਫੜ ਲਈ ਵੀ ਪੱਚੀ ਰੁਪਏ ਕਰ ਦਿੰਦੇ ਆ ਮੈਕਸਿਮਮ, ਮਿਨੀਮਮ ਨਹੀਂ, ਫਿਕਸਡ ਨਹੀਂ, ਮੈਕਸਿਮਮ। ਬਾਈ ਜੀ ਜੇ ਮਿਨੀਮਮ ਮੈਕਸਿਮਮ ਫਿਕਸ ਹੋਏਗਾ ਤਾਂ ਮਿਨੀਮਮ ਤਾਂ ਫਿਕਸ ਹੀ ਨਹੀਂ ਹੋਇਆ, ਠੀਕ ਹੈ ਜੀ, ਨਾ ਹੀ ਸਾਡਾ ਰੇਟ ਫਿਕਸਡ ਹੋਇਆ ਕੋਈ, ਤੇ ਫਿਰ ਅਸੀਂ ਤਾਂ ਫਿਰ ਉੱਥੇ ਹੀ ਫਸੇ ਰਵਾਂਗੇ। ਤੇ ਪ੍ਰਸ਼ਾਸਨ ਕਹਿੰਦਾ ਹੈ ਕਿ ਕੋਈ ਨਹੀਂ, ਮਾਰਚ 'ਚ ਦੁਬਾਰਾ ਰੂਟ ਆਊਗਾ, ਜੇ ਤੁਹਾਡੀ ਕੋਈ ਦਿੱਕਤ ਪਰੇਸ਼ਾਨੀ ਹੋਊ, ਤੁਹਾਨੂੰ ਨਹੀਂ ਰੇਟ ਮਿਲੂਗਾ ਤੇ ਅਸੀਂ ਦੁਬਾਰਾ ਕਰ ਦਾਂਗੇ। ਤੇ ਅਸੀਂ ਫਿਰ ਦੋ ਸਾਲਾਂ ਤੋਂ ਕਿਉਂ ਲੜ ਰਹੇ ਹਾਂ, ਕਿਉਂ ਸਟ੍ਰਾਈਕਾਂ ਕਰ ਰਹੇ ਹਾਂ? ਮੈਂ ਹੁਣੇ ਬਾਈ ਜੀ ਉਹਨਾਂ ਨਾਲ ਗੈਮੋ ਗੈਮੀ ਹੋ ਚੁੱਕੀ ਹੈ, ਸਾਡਾ ਬਿਲਕੁਲ ਨਾ ਹੈ ਮੇਰੀ ਚੰਡੀਗੜ੍ਹ ਡਰਾਈਵਰ ਯੂਨੀਅਨ ਕੰਨੀਓ ਜਿਹਨੂੰ ਮੈਂ ਰਿਪਰੈਜ਼ੈਂਟ ਕਰਦਾ, ਤੇ ਬਾਕੀ ਯੂਨੀਅਨਾਂ ਵੀ ਨਹੀਂ ਕਰਨਗੀਆਂ, ਕਿਉਂਕਿ ਜੋ ਗੱਲ ਹੋਈ ਹੈ, ਸਹਿਮਤੀ ਹੋਈ ਹੈ, ਉਹ ਪਹਿਲੇ ਤਿੰਨ ਕਿਲੋਮੀਟਰ ਦਾ ਸੌ ਰੁਪਈਆ ਤੇ ਉਸ ਤੋਂ ਬਾਅਦ ਪੱਚੀ ਰੁਪਈਏ, ਠੀਕ ਹੈ ਜੀ। ਪ੍ਰਸ਼ਾਸਨ ਨੂੰ ਸਾਫ਼ ਤੌਰ ਤੇ ਮੇਰੀ ਚੇਤਾਵਨੀ ਵੀ ਹੈ, ਬੇਨਤੀ ਵੀ ਹੈ ਕਿ ਜੋ ਸਾਡੇ ਨਾਲ ਗੱਲਬਾਤ ਹੋਈ ਸੀ, ਕਮਿਟਮੈਂਟ ਹੋਈ ਸੀਗੀ, ਅਗਰ ਉਹ ਰੇਟ ਨਹੀਂ ਤੈਅ ਕਰ ਰਹੇ ਤੇ ਮੈਕਸਿਮਮ ਅਗਰ ਕਰਨਾ ਹੈ ਤਾਂ ਚੌਂਤੀ ਰੁਪਏ ਤੋਂ ਵਧਾ ਕੇ ਕਰੋ, ਜਿਹੜਾ ਦੋ ਸਾਲਾਂ 'ਚ ਰੇਟ ਇੰਕਰੀਜ਼ ਹੋਇਆ, ਜਿਹਦੇ 'ਚ ਸੀ ਐਨ ਜੀ, ਸਾਡੇ ਟੈਕਸ, ਸਾਡੀ ਗੱਡੀ ਦੇ ਰੇਟ, ਸਭ ਚੀਜ਼ਾਂ ਦੇ ਜਿਹੜੀ ਮਹਿੰਗਾਈ ਦਰ ਵਧੀ ਹੈ, ਜਿੰਨੇ ਪਰਸੈਂਟ ਵਧੀ ਹੈ ਉਸ ਹਿਸਾਬ ਨਾਲ ਵਧਾਉਣਾ ਚਾਹੀਦਾ। ਮੇਰੇ ਹਿਸਾਬ ਨਾਲ ਸੱਠ ਸੱਤਰ ਰੁਪਏ ਜਾਊਗਾ ਉਹ। ਜੇ ਉਹ ਸੱਠ ਸੱਤਰ ਰੁਪਏ ਨਹੀਂ ਕਰ ਰਹੇ ਤਾਂ ਜੇ ਪੱਚੀ ਰੁਪਏ ਕਰਨੇ ਆ, ਉਹਨੂੰ ਫਿਕਸਡ ਕਰੋ ਜਾਂ ਮਿਨੀਮਮ ਕਰੋ, ਉਹਨੂੰ ਮੈਕਸਿਮਮ ਨਹੀਂ ਕਰਨਾ, ਕਿਉਂਕਿ ਅਸੀਂ ਇੱਥੇ ਸਟ੍ਰਾਈਕ ਕਰਨ ਆਏ ਆ ਵਧਾਉਣ ਵਾਸਤੇ, ਘਟਾਉਣ ਵਾਸਤੇ ਨਹੀਂ ਆਏ। ਤੇ ਮੈਕਸਿਮਮ ਚੌਂਤੀ ਰੁਪਏ ਪਹਿਲਾਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਹੈਗਾ, ਜੋ ਵੀ ਰੂਲ ਔਰ ਰੈਗੂਲੇਸ਼ਨ ਚੰਡੀਗੜ੍ਹ ਪ੍ਰਸ਼ਾਸਨ ਨੇ, ਡਿਪਾਰਟਮੈਂਟ ਨੇ ਦਿੱਤਾ ਸੀ। ਹੁਣ ਨੌਨ ਏਸੀ ਟੈਕਸੀ ਰਹੀ ਨਹੀਂ, ਏਸੀ ਟੈਕਸੀ ਹੈ। ਚੌਂਤੀ ਰੁਪਏ ਦੇ ਹਿਸਾਬ ਨਾਲ ਅਸੀਂ ਰੇਟ ਲੈ ਸਕਦੇ ਹਾਂ, ਜੋ ਸਾਨੂੰ ਮਿਲਦਾ ਨਹੀਂ ਹੈ।
ਠੀਕ ਹੈ ਜੀ, ਸਾਨੂੰ ਅੱਜ ਦਸ ਰੁਪਏ ਕਿਲੋਮੀਟਰ ਜਾਂ ਨੌਂ ਰੁਪਏ ਜਾਂ ਅੱਠ ਰੁਪਏ ਕਿਲੋਮੀਟਰ ਮਿਲ ਰਿਹਾ। ਐਪਾਂ ਉਹਦੇ ਵਿੱਚ ਜੋ ਕਮਾ ਰਹੀਆਂ ਨੇ, ਡਿਸਕਾਊਂਟ ਦੇ ਰਹੀਆਂ ਨੇ, ਸਾਨੂੰ ਸਾਨੂੰ ਅੰਡਰ ਜਿਹੜਾ ਸਾਡਾ ਖਰਚਾ ਉਹਦੇ ਅੰਡਰ ਚਲਵਾ ਰਹੀਆਂ ਨੇ। ਸਾਡੀ ਮਜਬੂਰੀ ਹੈ ਕਿਉਂਕਿ ਸਾਡੀ ਗੱਡੀ ਦੀ ਕਿਸ਼ਤ, ਸਾਡਾ ਘਰ ਦਾ ਖਰਚਾ ਨਹੀਂ ਚੱਲ ਰਿਹਾ, ਸਾਨੂੰ ਉਹ ਰੇਟ ਹਰੇਕ ਐਪ ਦੇ ਉੱਤੇ ਰੇਟ ਕੰਪੀਟੀਸ਼ਨ ਵਾਈਜ਼ ਘੱਟ ਹੀ ਮਿਲ ਰਿਹਾ। ਅਤੇ ਮੈਂ ਤੁਹਾਨੂੰ ਡਰਾਈਵਰਾਂ ਨੂੰ ਇਹੀ ਬੇਨਤੀ ਕਰੂੰਗਾ ਬਾਈ, ਜੇ ਆਪਦੇ ਰੇਟ ਲੈਣੇ ਹੈ, ਜਿਹੜੇ ਰੇਟ ਦੀ ਗੱਲ ਚੱਲ ਰਹੀ ਹੈ, ਜਿਹੜੀ ਰੇਟ ਦੀ ਆਪਾਂ ਲੜਾਈ ਲੜ ਰਹੇ ਹਾਂ, ਤਾਂ ਬਾਈ ਜੀ ਤਿੰਨ ਤਰੀਕ ਤੱਕ ਜਿਹੜੇ ਹੈਗੇ ਆ ਉਹ ਆਪਣੀ ਪੀਐਮ ਹਾਊਸ ਦੀ ਜਿਹੜੀ ਪੀਐਮ ਸਾਹਿਬ ਆ ਰਹੇ ਆ ਤਿੰਨ ਤਰੀਕ ਤੋਂ, ਉਸ ਤੋਂ ਬਾਅਦ ਆਪਾਂ ਦਸ ਤਰੀਕ ਜਾਂ ਪੰਦਰਾਂ ਤਰੀਕ ਨੂੰ ਸਾਰੀ ਯੂਨੀਅਨਾਂ, ਸਾਰੇ ਪ੍ਰਧਾਨਾਂ, ਸਾਰੇ ਟਰਾਈ ਸਿਟੀ ਦੇ ਡਰਾਈਵਰਾਂ ਨੂੰ ਮੇਰੀ ਬੇਨਤੀ ਹੈ, ਜੇ ਰੇਟ ਲੈਣੇ ਹੈ ਆਪਦੀਆਂ ਗੱਡੀਆਂ ਚੱਕ ਲਓ, ਚਾਹੇ ਤੁਹਾਡੀ ਸਤਾਰਾਂ ਮਾਡਲ ਹੈ, ਚਾਹੇ ਤੁਹਾਡੀ ਚੌਵੀ ਮਾਡਲ ਹੈ। ਜੇ ਆਪਦੇ ਕੰਮ ਨੂੰ ਤੇ ਰੋਜ਼ਗਾਰ ਨੂੰ ਬਚਾਉਣਾ ਹੈ, ਦੋ ਮਹੀਨੇ ਦਾ ਕੰਮ ਰਹਿ ਗਿਆ, ਮੁੜ ਕੇ ਫਿਰ ਗਰਮੀ ਆ ਜਾਣੀ ਹੈ, ਫਿਰ ਤੁਸੀਂ ਸਾਰੇ ਸੜਕਾਂ 'ਤੇ ਖੜ੍ਹੇ ਹੋਵੋਗੇ। ਇਸ ਕਰਕੇ ਜੇ ਆਪਦਾ ਰੇਟ ਬਚਾਉਣਾ ਹੈ, ਰੇਟ ਲੈਣਾ ਹੈ, ਤਾਂ ਬਾਈ ਜੀ ਦਸ ਤੋਂ ਪੰਦਰਾਂ ਦੇ ਵਿੱਚ ਜੇ ਜਿਵੇਂ ਤੁਹਾਡੀ ਸਹਿਮਤੀ ਹੋਊਗੀ। ਦੇਖੋ ਮੈਂ ਇਕੱਲਾ ਭਰਾ ਨਹੀਂ ਕੁਛ ਕਰ ਸਕਦਾ, ਮੈਨੂੰ ਤੁਹਾਡੇ ਇਕੱਠ ਦੀ ਘੱਟੋ ਘੱਟ ਦੋ ਤਿੰਨ ਹਜ਼ਾਰ ਗੱਡੀ ਦੀ ਲੋੜ ਹੈ, ਜਿਹੜਾ ਇੱਥੇ ਆ ਕੇ ਆਪਦੀ ਚਾਬੀ ਤੇ ਗੱਡੀ ਇੱਥੇ ਫੜਾ ਦੇ। ਜੇ ਇਹ ਕੰਮ ਸਾਡਾ ਨਹੀਂ ਕਰਦੇ ਤਾਂ ਪੰਦਰਾਂ ਤਰੀਕ ਤੱਕ ਬਾਈ ਜੀ ਵੇਟ ਕਰ ਲਓ। ਦਸ ਤੋਂ ਪੰਦਰਾਂ ਦੇ ਵਿੱਚ ਵਿੱਚ ਜਿਵੇਂ ਤੁਹਾਡੀ ਸਹਿਮਤੀ ਹੋਊਗੀ ਵੀ ਦਸ ਤਰੀਕ ਦੀ ਸਟ੍ਰਾਈਕ ਕਰਨੀ ਹੈ, ਬਾਰਾਂ ਦੀ ਕਰਨੀ ਹੈ, ਚੌਦਾਂ ਦੀ ਕਰਨੀ ਹੈ, ਪੰਦਰਾਂ ਦੀ ਕਰਨੀ ਹੈ, ਜਿਵੇਂ ਵੀ ਕਰਨੀ ਹੈ, ਉਹਦੇ 'ਚ ਆਪਾਂ ਸਹਿਮਤੀ ਬਣਾ ਕੇ ਸਾਰੇ ਟਰਾਈ ਸਿਟੀ ਦੇ ਡਰਾਈਵਰਾਂ ਨੂੰ ਮੇਰੀ ਬੇਨਤੀ ਹੈ, ਅਪੀਲ ਹੈ ਬਾਈ ਜੀ, ਆਪਦਾ ਨਹੀਂ, ਆਪਦੇ ਬੱਚਿਆਂ ਦਾ ਨਹੀਂ, ਆਉਣ ਵਾਲੇ ਦੂਜੇ ਬੱਚਿਆਂ ਦਾ, ਜਿਹੜੇ ਰੋਜ਼ਗਾਰ ਵਿਚਾਰੇ ਤੀਹ ਹਜ਼ਾਰ ਬੰਦੇ ਪਰਿਵਾਰ ਕਰ ਰਹੇ ਹੈ। ਇਹ ਨਾ ਸੋਚੋ ਤੁਸੀਂ ਚੌਵੀ ਮਾਡਲ ਲਈ ਹੈ ਤੁਹਾਨੂੰ ਕੋਈ ਟੈਕਸ ਨਹੀਂ ਪੈ ਰਿਹਾ, ਪਰ ਅਗਲੇ ਸਾਲ ਤੁਹਾਡੇ ਤੋਂ ਇੰਸ਼ੋਰੈਂਸ ਤੇ ਟਾਇਰ ਨਹੀਂ ਪੈਣੇ। ਕੰਮ ਤੁਸੀਂ ਇਸ ਰੇਟ 'ਚ ਨਹੀਂ ਕਰ ਸਕਦੇ ਦਸ ਰੁਪਏ 'ਚ, ਰੇਟ ਹੋਰ ਘਟੂਗਾ, ਦੋ ਚਾਰ ਐਪਾਂ ਹੋਰ ਆਉਣ ਵਾਲੀਆਂ। ਅਤੇ ਇਸ ਚੀਜ਼ ਨੂੰ ਠੱਲ ਪਾਉਣ ਵਾਸਤੇ ਬਾਈ ਜੀ ਤਿਆਰ ਹੋ ਜਾਓ, ਤਿਆਰ ਬਰ ਤਿਆਰ ਹੋ ਜਾਓ। ਸੌ ਪੰਜਾਹ ਬੰਦਿਆਂ ਨਾਲ ਇੱਥੇ ਕੋਈ ਹੱਲ ਨਹੀਂ ਹੋਣਾ। ਔਰ ਸਰੇਆਮ ਉਹਨਾਂ ਨੇ ਕਹਿ ਤਾ ਹੈ ਜੇ ਤੁਸੀਂ ਰੇਟ ਲੈਣਾ ਤਾਂ ਬਾਈ ਜੀ ਆਪਦੀ ਗੱਡੀ ਨਾ ਚਲਾਓ ਕਿਸੇ ਵੀ ਐਪ 'ਤੇ ਅਤੇ ਗੱਡੀ ਖੜ੍ਹੀ ਕਰ ਦਿਓ। ਇਹ ਇਹ ਮਤਲਬ ਸਾਨੂੰ ਪ੍ਰਸ਼ਾਸਨ ਨੇ ਆਪਦੇ ਮੂੰਹ ਨਾਲ ਵੀ ਕਿਹਾ ਵੀ ਅਸੀਂ ਤੁਹਾਨੂੰ ਜ਼ਬਰਦਸਤੀ ਨਹੀਂ ਕਰ ਰਹੇ, ਨਾ ਐਪਾਂ ਕਰ ਰਹੀਆਂ ਨੇ। ਹੁਣ ਤੁਹਾਡੀ ਮਰਜ਼ੀ ਹੈ ਬਾਈ ਜੀ, ਲੜਾਈ ਲੜਨ ਨੂੰ ਤਿਆਰ ਹੈ, ਅੱਗੇ ਆ ਕੇ ਲੜੂੰਗਾ, ਤੁਹਾਡੀ ਪਿੱਠ ਨਹੀਂ ਦਿਖਾਊਂਗਾ। ਜੋ ਅੰਦਰ ਸੱਚ ਹੋਇਆ ਉਹ ਤੁਹਾਨੂੰ ਸੱਚ ਬਿਆਨ ਕਰਤਾ। ਮੇਰੇ ਨਾਲ ਹੁਣ ਇਸ ਟਾਈਮ ਪੰਜ ਭਰਾ ਬੈਠੇ ਸੀਗੇ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਔਰ ਸ਼ਰੇਆਮ ਰੇਟ ਦੇ ਲਈ ਮੈਂ ਹੁਣ ਨਾ ਕਰਕੇ ਆਇਆ। ਠੀਕ ਹੈ ਬਾਈ ਜੀ, ਕੋਈ ਗਲਤ ਗੱਲ ਤਾਂ ਨਹੀਂ ਕਹਿ ਰਿਹਾ ਮੈਂ? ਮੈਂ ਰੇਟ ਲਈ ਨਾ ਕਰਤਾ ਹੈ। ਰੂਲ ਔਰ ਰੈਗੂਲੇਸ਼ਨ ਦੇ ਨੋਟੀਫਿਕੇਸ਼ਨ ਜਿਹੜਾ ਚੌਵੀ ਜੁਲਾਈ ਸੀ, ਉਹ ਅਸੀਂ ਐਗਰੀ ਹੈ, ਉਹ ਅਸੀਂ ਇਹਨਾਂ ਨੂੰ ਕਹਿਤਾ ਵੀ ਉਹਨੂੰ ਨੋਟੀਫਾਈ ਕਰ ਦਿਓ। ਉਹ ਇਹ ਪੰਜ ਸੱਤ ਦਿਨ, ਦਸ ਤਰੀਕ ਤੋਂ ਪਹਿਲਾਂ ਪਹਿਲਾਂ ਪੀਐਮ ਹਾਊਸ ਤੋਂ ਜਦੋਂ ਪੀਐਮ ਚਲੇ ਜਾਣਗੇ, ਉਸ ਤੋਂ ਬਾਅਦ ਇਹ ਪੰਜ ਸੱਤ ਦਿਨਾਂ 'ਚ ਉਹਨੂੰ ਨੋਟੀਫਾਈ ਕਰਾ ਦੇਣਗੇ। ਠੀਕ ਹੈ ਜੀ, ਉਹ ਐਗਰੀ ਹੋ ਚੁੱਕੇ ਨੇ। ਪਰ ਰੇਟ ਦੇ ਲਈ ਬਾਈ ਜੀ ਮੈਂ ਬਿਲਕੁਲ ਡਿਸਐਗਰੀ ਹੈ, ਬਿਲਕੁਲ ਮਨਾ ਕਰਿਆ ਹੈ ਵੀ ਜੇ ਰੇਟ ਮੈਕਸਿਮਮ ਕਰਨੇ ਆ ਤਾਂ ਐਂ ਕਰੋ, ਨਹੀਂ ਤਾਂ ਸਾਡੇ ਫਿਕਸਡ ਕਰ ਦਿਓ। ਠੀਕ ਹੈ ਜੀ, ਮਿਨੀਮਮ ਨਾ ਹੋ ਰਿਹਾ ਤਾਂ ਨਾ ਫਿਕਸ ਤੈਅ ਹੋ ਰਿਹਾ ਬਾਈ, ਸਾਨੂੰ ਗੋਲ ਕਰਕੇ ਘੁਮਾਇਆ ਜਾ ਰਿਹਾ ਅਤੇ ਇਹਦੇ 'ਤੇ ਮੇਰੀ ਅਸਹਿਮਤੀ ਹੈ ਅਤੇ ਤੁਹਾਡੀ ਵੀ ਅਸਹਿਮਤੀ ਹੋਣੀ ਚਾਹੀਦੀ ਹੈ। ਜੇ ਲੜਾਈ ਲੜਨੀ ਹੈ, ਰੇਟ ਲੈਣੇ ਹੈ, ਤੁਹਾਨੂੰ ਅੱਗੇ ਨਹੀਂ ਲੱਗਦਾ ਕਿ ਤੁਸੀਂ ਇਸ ਧੰਦੇ ਦੇ ਵਿੱਚ ਰਹਿਣਾ ਅਤੇ ਕੰਮ ਕਰਨਾ ਹੈ, ਤਾਂ ਬਾਈ ਜੀ ਫਿਰ ਤੁਸੀਂ ਦਸ ਤੋਂ ਪੰਦਰਾਂ ਦਿਨ ਤੱਕ ਤਿਆਰ ਰਹੋ ਆਪਦੀਆਂ ਗੱਡੀ ਦੀਆਂ ਚਾਬੀਆਂ ਲੈ ਕੇ ਇੱਥੇ ਜਮ੍ਹਾਂ ਕਰਾਉਣ ਲਈ। ਠੀਕ ਹੈ ਜੀ, ਚਾਹੇ ਡੀ ਸੀ ਦਫ਼ਤਰ ਦਾ ਘਿਰਾਓ ਕਰਨਾ ਪਵੇ, ਚਾਹੇ ਗਵਰਨਰ ਸਾਹਿਬ ਦਾ ਘਿਰਾਓ ਕਰਨਾ ਪਵੇ, ਚਾਹੇ ਬਾਈ ਜੀ ਸਾਨੂੰ ਆਪਣਾ ਐਸ ਟੀ ਡਿਪਾਰਟਮੈਂਟ ਦਾ ਘਿਰਾਓ ਕਰਨਾ ਪਵੇ, ਬਾਈ ਜੀ ਇਹ ਕਰਨਾ ਪਏਗਾ। ਇਹਦੇ ਤੋਂ ਬਿਨਾਂ ਤੁਹਾਡਾ ਹੱਲ ਨਹੀਂ ਹੋਣਾ।
ਠੀਕ ਹੈ ਜੀ। ਔਰ ਜਿੱਦਣ ਤੁਸੀਂ ਇਹ ਕਰੋਗੇ, ਉਹ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਵੀ ਪੰਜ ਸੱਤ ਦਿਨਾਂ 'ਚ ਤੁਹਾਨੂੰ, ਜੇ ਤੁਸੀਂ ਪੰਜ ਸੱਤ ਦਿਨ ਵੀ ਗੱਡੀ ਬੰਦ ਰੱਖਣੀ ਵੀ ਤਾਂ ਰੱਖਣੀ ਪਊਗੀ, ਤਾਂ ਹੱਲ ਹੋਊਗਾ। ਇਹ ਇਕੱਲੇ ਮੇਰੇ ਨਾਲ ਕੁਝ ਨਹੀਂ ਹੋਣਾ। ਮੈਂ ਸੌ ਗੱਡੀ ਨਾਲ ਕਹਿ ਰਿਹਾ, ਦੋ ਸੌ ਗੱਡੀ ਨਾਲ ਕਹਿ ਰਿਹਾ, ਤਿੰਨ ਸੌ ਗੱਡੀ ਨਾਲ ਕਹਿ ਰਿਹਾ, ਇਹ ਹੱਲ ਨਹੀਂ ਹੋਣਾ ਜਦੋਂ ਤੱਕ ਅਸੀਂ ਹਜ਼ਾਰਾਂ ਦੀ ਗੱਡੀ ਨਾਲ ਇੱਥੇ ਗੱਡੀਆਂ ਜਮ੍ਹਾਂ ਨਹੀਂ ਕਰਾਉਂਦੇ। ਠੀਕ ਹੈ ਜੀ। ਸਾਨੂੰ ਇਹ ਬਹੁਤ ਹਲਕੇ 'ਚ ਲੈ ਰਹੇ ਨੇ ਤੇ ਤੁਸੀਂ ਹਲਕੇ 'ਚ ਨਾ ਲਓ ਆਪਦੇ ਆਪ ਨੂੰ ਵੀ ਤੇ ਆਪਦੇ ਕੰਮ ਲਈ, ਮੇਰੇ ਲਈ ਨਹੀਂ। ਕਿਸੇ ਇਹ ਲੜਾਈ ਮੇਰੀ, ਕਿਸੇ ਸੰਗਠਨ ਦੀ, ਕਿਸੇ ਯੂਨੀਅਨ ਦੀ, ਕਿਸੇ।